ਪੰਜਾਬ ਕਾਂਗਰਸ ਦੇ ਪ੍ਰਧਾਨ Captain ਅਮਰਿੰਦਰ ਸਿੰਘ ਸਾਡੇ ਨਾਲ ਨੇ। Captain ਸਾਹਿਬ, ਤੁਸੀਂ ਕਿਹਾ ਕਿ ਪੀਪੀਸੀਸੀ ਦੇ ਪ੍ਰਧਾਨ ਨੂੰ ਜ਼ਿਆਦਾ ਜਿਹੜੇ ਅਧਿਕਾਰ ਮਿਲਣੇ ਚਾਹੀਦੇ ਨੇ, ਕਿਉਂ ਕਿਹਾ ਗਾ?
ਇਸ ਲਈ ਕਿਹਾ ਹੈ ਕਿਉਂਕਿ ਆਪਾਂ ਹੁਣ ਰੀਜਨਲ ਪਾਰਟੀਆਂ ਨਾਲ ਸਾਡਾ ਮੁਕਾਬਲਾ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਐਂਡ ਰੀਜਨਲ ਪਾਰਟੀਆਂ ਦਾ ਆਪਣਾ ਫੈਸਲਾ ਕਰਦੀਆਂ ਨੇ। ਸਾਡੇ ਫੈਸਲੇ ਕਈ ਲਿੰਕਡ ਨੇ ਵਿਦ ਦਿੱਲੀ, ਜਨਰਲ ਸੈਕਟਰੀ ਕੋਲ ਜਾਓ, ਫਲਾਣੇ ਕੋਲ ਜਾਓ, ਢਿਮਕੇ ਕੋਲ ਜਾਓ, ਲੋਟ ਆਫ ਪਾਵਰ। ਤਾਂ ਹੀ ਮੈਂ ਕਿਹਾ ਕਿ ਅਧਿਕਾਰ ਪੰਜਾਬ ਕਾਂਗਰਸ, ਜਿਹੜੇ ਸਾਡੇ ਪ੍ਰਧਾਨ ਪ੍ਰਦੇਸ਼ ਕਾਂਗਰਸ ਨੇ, ਉਹਨਾਂ ਦੇ ਕੋਲ ਹੋਣੇ ਚਾਹੀਦੇ ਨੇ।
Dhadriyanwale ਕਾਂਡ ਦੀ ਵੀ ਤੁਸੀਂ CBI ਜਾਂਚ ਦੀ ਮੰਗ ਕੀਤੀ ਹੈਗੀ, ਕਿਉਂ?
ਹਾਂ, ਮੈਂ ਕੀਤੀ ਹੈ ਕਿਉਂਕਿ 2 ਮਹੀਨੇ ਹੋ ਗਏ ਨੇ, ਗੋਲੀ ਚੱਲੀ ਹੈ, ਦਿਨ ਦਿਹਾੜੇ ਚੱਲੀ ਹੈ, ਸਾਰੀ ਗੱਡੀਆਂ ਦੇ ਨੰਬਰ ਨੇ। ਕਿਆ ਕਰ ਰਹੀ ਹੈ? Why in this government acting? ਕਿਉਂ ਫੜ ਕੇ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਇੰਟਰੋਗੇਟ ਤਾਂ ਕਰੋ ਕਿ ਤੁਹਾਡੀ ਗੱਡੀ ਕਿੱਥੋਂ ਆਈ ਹੈ। ਇਹ ਤਾਂ ਕੁਝ ਵੀ ਨਹੀਂ ਕਰ ਰਹੇ, ਤਾਂ ਇਹਨਾਂ ਦਾ ਤਾਂ ਹੱਥ ਹੈ ਵਿੱਚ
ਤੁਸੀਂ ਕਿਹਾ ਕਾਂਗਰਸ 'ਚ ਜਨਰੇਸ਼ਨ ਚੇਂਜ ਹੋਣੀ ਚਾਹੀਦੀ ਹੈ, ਕਿਉਂ ਲੱਗਦਾ ਤੁਹਾਨੂੰ ਕਿ ਕਿਉਂ ਹੋਵੇ ਚੇਂਜ?
ਇਸ ਚੀਜ਼ 'ਚ।
ਜਨਰੇਸ਼ਨ ਚੇਂਜ ਜਿਹੜੀ ਤੁਸੀਂ ਕਿਹਾ ਕਾਂਗਰਸ 'ਚ ਹੋਣੀ,
ਨਹੀਂ, ਮੈਂ ਨਹੀਂ ਕਿਹਾ। ਮੈਂ ਕਿਹਾ because Congress president, if she wishes to go, she has to decide on her appointment. ਅਗਰ ਰਾਹੁਲ ਜੀ ਨੂੰ ਚਾਹਣਗੇ, ਸਾਰੇ ਸਪੋਰਟ ਕਰਨਗੇ। ਮੈਂ ਇਹ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਅੱਜ ਸਾਡੀ ਆਬਾਦੀ 70% 40 ਸਾਲ ਤੋਂ ਘੱਟ ਉਮਰ ਦੀ ਹੈ। It is a new generation. New generation ਦੀ ਆਪਣੀ ਸੋਚ ਹੁੰਦੀ ਹੈ। ਸੋ ਤਾਂ ਹੀ ਮੈਂ ਕਿਹਾ ਕਿ ਮੈਂ ਇਸ ਇਲੈਕਸ਼ਨ ਤੋਂ ਬਾਅਦ ਮੈਂ ਨਹੀਂ ਇਲੈਕਸ਼ਨ ਫੇਰ ਲੜਾਂ।
ਲੰਬੀ 'ਚ ਧਰਨਾ ਦੇਣ ਜਾ ਰਹੇ ਹੋ।
ਅਸੀਂ ਜਾ ਰਹੇ ਹਾਂ on law and order, because ਉੱਥੇ ਜਿਹੜਾ ਉਹਨਾਂ ਦਾ ਕੋਲੀਆਂ ਵਾਲਾ, ਪਤਾ ਨਹੀਂ ਕੀ ਨਾਮ ਹੈ, ਉਹ ਗੜਬੜ ਕਰ ਰਿਹਾ, ਉੱਥੇ ਪੈਸੇ ਲੈ ਰਿਹਾ ਸਾਰਿਆਂ ਤੋਂ। ਉਹਨਾਂ ਦੇ ਵੱਲੋਂ ਇਹ ਸਾਰਾ ਅਸੀਂ ਉੱਥੇ ਧਰਨਾ ਵੀ ਕਰਾਂਗੇ ਔਰ ਜਦ ਗਵਰਨਮੈਂਟ ਬਣੂਗੀ, ਐਕਸ਼ਨ ਵੀ ਲਵਾਂਗੇ।
ਇਹ ਸਨ Captain ਅਮਰਿੰਦਰ ਸਿੰਘ, ਪੰਜਾਬ ਕਾਂਗਰਸ ਦੇ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਕਿ ਉਹ ਲੰਬੀ ਦੇ ਅੰਦਰ ਧਰਨਾ ਦੇਣ ਜਾ ਰਹੇ ਨੇ ਕਿਉਂਕਿ ਜੋ ਜੌਬ ਸਕੈਮ ਹੋਇਆ, ਜੋ ਕਥਿਤ ਜੌਬ ਸਕੈਮ ਆ, ਉਹਨੂੰ ਲੈ ਕੇ ਉਹ ਕੋਲਿਆਂਵਾਲੀ ਦੇ ਖਿਲਾਫ ਧਰਨਾ ਦੇਣਗੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.